Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਵਿੱਚ ਜਿਵੇਂ ਤੁਸੀਂ ਦੋ ਸਾਡੇ ਪਰਿਵਾਰਕ ਮੈਂਬਰਾਂ ਨੂੰ ਸ਼ਮਸ਼ਾਨ ਘਾਟ ਲਈ ਤਿਆਰ ਪਿਆਂ ਦੇਖਦੇ ਹੋ। ਸੁਪਨਿਆਂ ਦੇ ਘਰ 'ਚ ਸੱਤ ਸੌ ਤੋਂ ਵੱਧ ਮੈਂਬਰ ਪਿਛਲੇ ਸਮੇਂ ਦੇ ਵਿੱਚ ਅਕਾਲ ਚਲਾਣਾ ਕਰ ਚੁੱਕੇ ਆ, ਜਿਨ੍ਹਾਂ ਦੇ ਅੰਤਮ ਸੰਸਕਾਰ ਇਹਨਾਂ ਹੱਥਾਂ ਤੋਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਸੇਵਾ ਲਈ। ਤੇ ਅੱਜ ਇਹ ਦੋ ਬਜ਼ੁਰਗਾਂ ਦਾ ਅੰਤਮ ਸੰਸਕਾਰ ਇੱਥੇ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਬੜੀ ਦੁੱਖ ਦੀ ਗੱਲ ਆ ਵੀ ਅੱਜ ਦਾ ਸਾਡਾ ਸਮਾਜ, ਸਾਡਾ ਸਿਸਟਮ ਕਿੱਥੇ ਖੜਾ ਵਾ। ਇਹ ਵੀਰ ਅਨਨੋਨ ਰਾਮੂ, ਇਹਦਾ ਨਾਮ ਵੀ ਨਹੀਂ ਪਤਾ ਸਾਨੂੰ ਵੀ ਨਾਮ ਕੀ ਹੈ ਇਹਦਾ। ਬਸ ਇਹਨੇ ਰਾਮੂ ਕਿਹਾ ਸੀ ਆਪਦੇ ਮੂੰਹੋਂ ਇੱਕ ਵਾਰ, ਬਸ ਇੰਨਾ ਹੀ ਪਤਾ। ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰ ਡਾਕਖਾਨੇ ਦੇ ਮੂਹਰੇ ਵਿੱਚ ਹੀ ਲੈਟਰਿਨ, ਵਿੱਚ ਹੀ ਵਾਸ਼ਰੂਮ ਹੋਇਆ ਸੀ, ਜ਼ਖਮ ਹੋਇਆ ਸੀ ਲੱਤ ਤੇ, ਪਾਣੀ ਤੋਂ ਵੀ ਪਿਆਸਾ, ਮੀਂਹ ਪੈ ਰਿਹਾ ਸੀ, ਧੁੱਪ ਹਨੇਰੀਆਂ ਸਭ ਇਹਦੇ ਉੱਪਰ ਦੀ ਨਿਕਲ ਰਹੀਆਂ ਸੀ। ਲੋਕ ਕੋਲ ਦੀ ਨਿਕਲੀ ਜਾਂਦੇ ਸੀ, ਕੋਈ ਰਾਹਗੀਰ ਇਹਨੂੰ ਰੇਹੜੀ ਤੋਂ ਲੈ ਕੇ ਕੁਲਚੇ ਦੇ ਜਾਂਦਾ, ਕੋਈ ਪਰੌਂਠੇ ਦੇ ਜਾਂਦਾ, ਇਹਦੇ ਕੋਲੇ ਢੇਰ ਲੱਗੇ ਪਏ। ਪਰ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹਨੂੰ ਇਲਾਜ ਦੀ, ਉਹ ਕੋਈ ਨਹੀਂ ਸੀ ਦੇ ਪਾਇਆ। ਜੇ ਸਰਕਾਰੀ ਹਸਪੀਟਲ 'ਚ ਕਿਸੇ ਨੇ ਭੇਜਿਆ ਵੀ ਤਾਂ ਉਹ ਵਾਪਸ ਫੇਰ ਉੱਥੇ ਛੱਡ ਗਏ।
ਨੇਪਾਲ ਦਾ ਰਹਿਣ ਵਾਲਾ ਸੀ, ਨੇਪਾਲੀ ਦੱਸਦਾ ਸੀ। ਦੋ ਹੀ ਗੱਲਾਂ ਦੱਸੀਆਂ ਉਹਨੇ ਜਿਹੜੀਆਂ ਸਾਨੂੰ ਦੱਸੀਆਂ, ਨਾਮ ਰਾਮੂ ਤੇ ਨੇਪਾਲੀ। ਇੱਕ ਥੋੜੀ ਜੀ ਮੱਧਮ ਜੀ ਆਵਾਜ਼ 'ਚ ਇਹਨੇ ਆਪਣਾ ਕੋਈ ਪਿੰਡ ਵੀ ਦੱਸਿਆ, ਪਰ ਸਾਨੂੰ ਸਮਝ ਨਹੀਂ ਆਇਆ। ਜਦੋਂ ਉੱਥੋਂ ਲੈ ਕੇ ਆਏ, ਡਾਕਟਰਾਂ ਨੇ ਇੱਥੇ ਆ ਕੇ ਐਕਸ-ਰੇ, ਸਿਟੀ ਸਕੈਨ ਕੀਤੀ ਤਾਂ ਰਾਮ ਰਾਮੂ ਦੀ ਛਾਤੀ ਹੈ ਜਿਹੜੀ ਬਿਲਕੁਲ ਇੱਕ ਪਾਸਿਓਂ ਗਲ ਚੁੱਕੀ ਸੀ, ਖਤਮ ਹੋ ਚੁੱਕੀ ਸੀ। ਚੈਸਟ ਅੰਦਰੋਂ ਬਿਲਕੁਲ ਖਤਮ ਸੀ। ਡਾਕਟਰਾਂ ਨੇ ਆਉਂਦੇ ਸਾਰ ਹੀ ਦੱਸਤਾ ਸੀ ਵੀ ਇਹਦੇ ਬਚਣ ਦੇ ਚਾਂਸ ਬਹੁਤ ਘੱਟ ਆ, ਪਰ ਜੋ ਜਿੰਨਾ ਸਮਾਂ ਜਿੰਨੇ ਸਵਾਸ ਲਿਖੇ ਆ। ਰਾਮੂ ਕਰੀਬ ਪੰਜਾਹ ਪਚਵੰਜਾ ਸਾਲ ਦੀ ਉਮਰ ਸੀ। ਤੀਹ ਛੇ ਨੂੰ ਸਾਡੇ ਕੋਲੇ ਆਇਆ ਤੇ ਇੱਕ ਨੂੰ ਚਲਿਆ ਗਿਆ, ਸਿਰਫ ਇੱਕ ਦਿਨ, ਚੌਵੀ ਘੰਟੇ ਵੀ ਪੂਰੇ ਨਹੀਂ ਕਰੇ। ਰਾਮੂ ਦੀ ਜਿੰਨੀ ਸਵਾਸਾਂ ਦੀ ਪੂੰਜੀ ਸੀ ਉਹਨੂੰ ਪੂਰੇ ਕਰਦੇ ਹੋਏ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ, ਅਸੀਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਉਹਨਾਂ ਦੇ ਚਰਨਾਂ 'ਚ ਜਾ ਬਰਾਜੇ। ਤੇ ਇੱਕ ਤਰੀਕ ਵਾਲੇ ਦਿਨ ਅਸੀਂ ਸੋਸ਼ਲ ਮੀਡੀਆ ਤੇ ਵੀ ਸੰਗਤ ਨੂੰ ਬੇਨਤੀ ਕੀਤੀ ਵੀ ਜੇ ਕੋਈ ਜਾਣਦਾ ਪਹਿਚਾਣਦਾ ਤਾਂ ਬਾਪੂ ਜੀ ਨੂੰ ਆ ਕੇ ਸਾਡੇ ਨਾਲ ਖੜ ਕੇ ਉਹਨਾਂ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਵੋ, ਪਰ ਨਹੀਂ ਕੋਈ ਆਇਆ। ਇਸੇ ਤਰ੍ਹਾਂ ਹੀ ਬਾਪੂ ਸੁਰਿੰਦਰ ਸਿੰਘ ਛਿੰਦਾ ਜੀ, ਸਨ ਆਫ ਪ੍ਰੀਤਮ ਸਿੰਘ, ਗੁਰਦੁਆਰਾ ਬੌਲੀ ਸਾਹਿਬ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ ਤੋਂ ਦੀਵਾਨ ਹਾਲ ਦੇ ਵਿੱਚ ਪਿਆਂ ਨੂੰ ਲੈ ਕੇ ਆਏ। ਬਾਪੂ ਜੀ ਪਿਛਲੇ ਕਰੀਬ ਇੱਕ ਮਹੀਨੇ ਤੋਂ ਦੀਵਾਨ ਹਾਲ ਦੇ ਵਿੱਚ ਪਏ ਸੀ, ਜਿਹੜੀ ਪ੍ਰਤੱਖ ਦਰਸ਼ਕੀਆਂ ਦਰਸ਼ਕਾਂ ਵੱਲੋਂ ਸਾਨੂੰ ਦੱਸਿਆ ਗਿਆ, ਲੋਕਾਂ ਵੱਲੋਂ ਸਾਨੂੰ ਦੱਸਿਆ ਗਿਆ। ਉੱਥੋਂ ਜਦੋਂ ਸਾਨੂੰ ਕਾਲ ਆਈ, ਕਿਸੇ ਨੇ ਵੀਡੀਓ ਬਣਾ ਕੇ ਭੇਜੀ, ਤਾਂ ਸਾਡੇ ਟੀਮ ਦੇ ਮੈਂਬਰ ਨੇ ਕਮਲਜੀਤ ਵੀਰ ਹੁਣੀ ਸੁਰ ਸਿੰਘ ਵਾਲਾ ਤੋਂ, ਤਰਨਤਾਰਨ ਸਾਹਿਬ ਤੋਂ, ਇਹਨਾਂ ਨੂੰ ਅਸੀਂ ਕਾਲ ਕੀਤੀ ਵੀ ਤੁਸੀਂ ਜਾ ਕੇ ਦੇਖੋ ਕੀ ਗੱਲ ਆ, ਵੈਰੀਫਾਈ ਕਰੋ ਕੌਣ ਆ, ਘਰ ਪਰਿਵਾਰ ਹੈਗਾ ਜਾਂ ਨਹੀਂ ਹੈਗਾ। ਤਾਂ ਇਹਨਾਂ ਨੇ ਜਾ ਕੇ ਸਾਨੂੰ ਵੈਰੀਫਾਈ ਕਰਕੇ ਦੱਸਿਆ ਵੀ ਹਾਲਤ ਬਹੁਤ ਗੰਭੀਰ ਆ, ਵੀ ਬਹੁਤ ਦਿਨ ਹੋ ਗਏ ਇੱਥੇ ਪਿਆਂ ਨੂੰ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਿਹਾ, ਚੱਲ ਫਿਰ ਨਹੀਂ ਸਕਦੇ, ਅਖੀਰ ਤੇ ਪਹੁੰਚੇ ਪਏ ਨੇ ਜਮਾਂ। ਵੀ ਪਰਿਵਾਰ ਵੀ ਹੈਗਾ, ਭਰਾ ਭਤੀਜੇ ਵੀ ਹੈਗੇ, ਪਰ ਉਹਨਾਂ ਨਾਲ ਇਹਦਾ ਕੋਈ ਸੰਬੰਧ ਜਾਂ ਲਿੰਕ ਨਹੀਂ ਹੈਗਾ। ਦੱਸਣ ਵਾਲੇ ਨੇ ਤੇ ਇਹ ਵੀ ਦੱਸਿਆ ਵੀ ਇਹਦੀ ਭਰਜਾਈ ਵੀ ਉੱਥੇ ਗੁਰੂ ਘਰ ਦੇ ਵਿੱਚ ਹੀ ਜੌਬ ਕਰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ। ਇਹ ਵੀਰੇ ਹੁਣੀ ਉੱਥੋਂ ਐਂਬੂਲੈਂਸ ਕਰਾਈ। ਅਸੀਂ ਵੀਰੇ ਉਹਨਾਂ ਨੂੰ ਕਿਹਾ ਵੀ ਤੁਸੀਂ ਐਂਬੂਲੈਂਸ 'ਚ ਪਾ ਕੇ ਲੈ ਆਓ, ਅੱਗੇ ਵੀ ਅਕਸਰ ਇਦਾਂ ਹੀ ਹੁੰਦਾ ਵੀ ਅਸੀਂ ਗੱਡੀ ਦਾ ਕਿਰਾਇਆ ਭਾੜਾ ਦੇ ਦਾਂਗੇ, ਤੁਸੀਂ ਇੱਕ ਵਾਰੀ ਇੱਥੇ ਲੈ ਆਓ।
ਇਹਨਾਂ ਨੇ ਉੱਥੋਂ ਗੱਡੀ ਕਰਾਈ, ਕਿਰਾਏ ਤੇ ਲੈ ਕੇ ਉਹਦੇ 'ਚ ਪਾ ਕੇ ਤੇ ਬਾਪੂ ਸੁਰਿੰਦਰ ਸਿੰਘ ਛਿੰਦਾ ਜੀ ਨੂੰ ਇੱਥੇ ਲੈ ਆਏ। ਬਾਪੂ ਸੁਰਿੰਦਰ ਸਿੰਘ ਛਿੰਦਾ ਜੀ ਦੀ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਵੀ ਜੇ ਕੋਈ ਇਹਨਾਂ ਨੂੰ ਪਹਿਚਾਣਦਾ, ਜਾਣਦਾ ਜਾਂ ਕੋਈ ਰਿਸ਼ਤੇਦਾਰ ਸਾਡਾ ਕੋਈ ਸਾਡੀ ਵੀਡੀਓ ਨੂੰ ਦੇਖਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਬਾਪੂ ਜੀ ਸੁਰਿੰਦਰ ਸਿੰਘ ਛਿੰਦਾ ਜੀ ਪੱਚੀ ਤਰੀਕ ਨੂੰ ਆਏ ਸਾਡੇ ਕੋਲੇ ਤੇ ਬਾਪੂ ਜੀ ਉਨੱਤੀ ਤਰੀਕ ਨੂੰ ਇਸ ਦੁਨੀਆ ਤੋਂ ਰੁਖਸਤ ਹੋ ਗਏ। ਹਾਲਤ ਇਹਨਾਂ ਦੀ ਵੀ ਬਹੁਤ ਗੰਭੀਰ ਸੀ, ਖੂਨ ਦੀ ਘਾਟ ਸੀ, ਇਨਫੈਕਸ਼ਨ ਬਹੁਤ ਸੀ ਬਾਡੀ ਦੇ ਵਿੱਚ, ਬਸ ਇੱਕ ਸਾਹ ਚੱਲਦੇ ਸੀ ਸਰੀਰ ਦੇ ਵਿੱਚ, ਹੋਰ ਕੁਝ ਹੈ ਨਹੀਂ ਸੀ। ਨਾ ਚੱਜ ਨਾਲ ਬੋਲ ਪਾ ਰਹੇ ਸੀ, ਨਾ ਚੱਜ ਨਾਲ ਦੱਸ ਪਾ ਰਹੇ ਸੀ ਕੁਝ ਵੀ। ਉਨੱਤੀ ਤਰੀਕ ਨੂੰ ਬਾਪੂ ਜੀ ਅਕਾਲ ਚਲਾਣਾ ਕਰ ਗਏ। ਅਸੀਂ ਸੋਸ਼ਲ ਮੀਡੀਆ ਤੇ ਬੇਨਤੀ ਕੀਤੀ, ਫਿਰ ਅਸੀਂ ਪਤਾ ਕਰਨਾ ਸ਼ੁਰੂ ਕੀਤਾ, ਫੋਨ ਕੀਤੇ, ਟੀਮ ਮੈਂਬਰਾਂ ਨੂੰ ਕਿਹਾ, ਕਿਵੇਂ ਨਾ ਕਿਵੇਂ ਕਰਕੇ ਫਿਰ ਸਾਨੂੰ ਨੰਬਰ ਮਿਲੇ ਇਹਨਾਂ ਦੇ ਪਰਿਵਾਰ ਦੇ, ਇਹਨਾਂ ਦੇ ਭਤੀਜੇ ਦਾ। ਭਤੀਜੇ ਨਾਲ ਗੱਲ ਹੋਈ ਤੇ ਉਹ ਵੀਰ ਕਹਿੰਦਾ ਵੀ ਸਾਡੇ ਨਾਲ ਤਾਂ ਹੈ ਨਹੀਂ ਸੀ ਰਹਿੰਦਾ, ਵੀ ਅਲੱਗ ਰਹਿੰਦਾ ਸੀ ਕਿਤੇ, ਵੀ ਮੈਂ ਆਪਦੇ ਚਾਚੇ ਨਾਲ ਗੱਲ ਕਰਦਾ। ਫਿਰ ਬਾਈ ਜੀ ਹੁਣੀ ਆ, ਬਾਪੂ ਦੇ ਚਾਚਾ ਜੀ, ਬਾਪੂ ਦੇ ਭਰਾ ਨੇ ਹਰਭਜਨ ਸਿੰਘ ਜੀ ਤੇ ਇਹਨਾਂ ਦਾ ਭਤੀਜਾ ਦਵਿੰਦਰ ਸਿੰਘ ਜੀ, ਇਹ ਵੀਰ ਜੀ ਆ। ਫਿਰ ਇਹਨਾਂ ਨਾਲ ਸੰਪਰਕ ਹੋਇਆ, ਇਹ ਵੀ ਕਹਿੰਦੇ ਵੀ ਮੈਂ ਪਟਿਆਲੇ ਨੂੰ ਜਾ ਰਿਹਾ ਦਵਾਈ ਲੈਣ, ਮੈਨੂੰ ਹਾਰਟ ਦੀ ਪ੍ਰੋਬਲਮ ਆ, ਵੀ ਮੈਂ ਆ ਨਹੀਂ ਸਕਦਾ, ਵੀ ਸਾਡੇ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਮੈਨੂੰ ਤਾਂ ਚਾਲੀ ਸਾਲਾਂ ਤੋਂ ਕਦੇ ਮਿਲਿਆ ਨਹੀਂ ਤੇ ਨਾ ਹੀ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਸੀ। ਮੈਂ ਬਾਈ ਜੀ ਨੂੰ ਬੇਨਤੀ ਕੀਤੀ ਵੀ ਬਾਈ ਜੀ ਚਲੋ ਗੁੱਸੇ ਗਿੱਲੇ ਜਿਉਂਦੇ ਜਾਨ ਨਾ ਸੀ, ਵੀ ਹੁਣ ਤਾਂ ਉਹ ਤੁਰ ਗਿਆ, ਵੀ ਬੇਨਤੀ ਹੋਈ ਆ ਵੀ ਕਿੱਥੇ ਇੱਕ ਲਾਵਾਰਸ ਸੰਸਕਾਰ ਹੋਣਾ, ਕਿੱਥੇ ਇੱਕ ਪਰਿਵਾਰ ਨੇ ਆ ਖੜਨਾ ਨਾਲ, ਵੀ ਘੱਟੋ ਘੱਟ ਚਲੋ ਕੋਈ ਨਾ ਕੋਈ ਤਾਂ ਸੀ। ਕਾਨੂੰਨੀ ਪ੍ਰਕਿਰਿਆ ਜਿਹੜੀ ਉਹਦੇ ਵਿੱਚ ਤਾਂ ਆ ਕੇ ਸਾਡਾ ਸਾਥ ਦਿਓ। ਚਲੋ ਧੰਨਵਾਦ ਬਾਈਆਂ ਦਾ, ਉਸ ਦਿਨ ਨਹੀਂ ਆ ਸਕੇ, ਅੱਜ ਇਹ ਆਏ। ਅੱਜ ਬਾਪੂ ਸੁਰਿੰਦਰ ਸਿੰਘ ਛਿੰਦਾ ਜੀ ਦਾ ਭਰਾ ਹਰਭਜਨ ਸਿੰਘ, ਭਤੀਜਾ ਦਵਿੰਦਰ ਸਿੰਘ ਤੇ ਕਮਲਜੀਤ ਸਿੰਘ ਸਾਡੇ ਜਿਹੜੇ ਵੀਰ ਲੈ ਕੇ ਆਏ ਸੀਗੇ, ਇਹ ਬਾਪੂ ਜੀ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ। ਅੱਜ ਜ਼ਿੰਦਗੀ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਬਹੁਤ ਸਾਰੇ ਲੋਕ ਕੋਈ ਸ਼ਰਾਬ ਪੀਂਦਾ, ਲੜਾਈ ਝਗੜਾ ਕਰਦਾ, ਆਪਣੇ ਪਰਿਵਾਰ ਦੇ ਨਾਲ ਸਹਿਚਾਰ ਨਹੀਂ ਰੱਖਦਾ, ਉਹਦੀ ਨਹੀਂ ਬਣਦੀ ਆਪਣੇ ਭਰਾ ਭਤੀਜਿਆਂ ਨਾਲ, ਜਾਂ ਬੱਚਾ ਨਹੀਂ ਹੁੰਦਾ, ਪਰਿਵਾਰ ਨਹੀਂ ਹੁੰਦਾ, ਜਾਂ ਬੱਚੇ ਹੁੰਦੇ ਆ ਉਹਨਾਂ ਦੇ ਨਾਲ ਨਹੀਂ ਵਤੀਰਾ ਸਹੀ ਰਹਿੰਦਾ, ਜਾਂ ਬੱਚਿਆਂ ਦਾ ਨਹੀਂ ਸਹੀ ਰਹਿੰਦਾ, ਜਾਂ ਆਪਣਾ ਬਜ਼ੁਰਗ ਦਾ ਨਹੀਂ ਰਹਿੰਦਾ। ਪਰ ਸਾਡੀ ਇੱਕ ਬੇਨਤੀ ਆ ਵੀ ਜਦੋਂ ਆਪਾਂ ਅਖੀਰਲੇ ਪੜਾਅ ਤੇ ਪਹੁੰਚ ਜਾਂਦਾ ਉਹ ਬੰਦਾ, ਜਦੋਂ ਪਤਾ ਵੀ ਹੁਣ ਤਾਂ ਹਾਲਾਤ ਇਦਾਂ ਦੇ ਆ ਵੀ ਸਾਤੋਂ ਬਿਨਾਂ ਜੇ ਕੋਈ ਹੋਰ ਵੀ ਦੇਖੂ, ਉਹ ਵੀ ਉਹਨੂੰ ਚੱਕੂ ਆ ਕੇ। ਤਾਂ ਸਾਡਾ ਫਰਜ਼ ਬਣਦਾ ਵੀ ਉਸ ਟਾਈਮ ਅਸੀਂ ਜ਼ਰੂਰ ਬਾਂਹ ਫੜੀਏ। ਬਾਪੂ ਸੁਰਿੰਦਰ ਸਿੰਘ ਛਿੰਦਾ ਜੀ ਨੂੰ ਗੁਰੂ ਦੀ ਨਗਰੀ ਤੋਂ, ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਤੋਂ, ਹਨਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਤੋਂ ਸਾਨੂੰ ਸੇਵਾ ਮਿਲੀ ਸੀ ਤੇ ਅਸੀਂ ਗੁਰੂ ਸਾਹਿਬ ਦਾ ਰੂਪ ਸਮਝ ਕੇ ਇਹਨਾਂ ਦੀ ਸੇਵਾ ਕੀਤੀ ਵੀ ਸਾਨੂੰ ਗੁਰੂ ਦੇ ਘਰੋਂ ਸੇਵਾ ਮਿਲੀ ਆ। ਗੁਰੂ ਦੇ ਦਰਬਾਰ ਦੇ ਵਿੱਚੋਂ, ਗੁਰੂ ਸਾਹਿਬ ਦੇ ਦੀਵਾਨ ਹਾਲ ਚੋਂ, ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਪੂ ਸਾਡੇ ਕੋਲ ਆਏ ਸੀ। ਸਾਡੇ ਲਈ ਇਹ ਰੱਬ ਤੋਂ ਘੱਟ ਨਹੀਂ ਸੀ, ਪਰ ਜਿੰਨੀ ਇਹਨਾਂ ਦੀ ਸਵਾਸਾਂ ਦੀ ਪੂੰਜੀ ਸੀ ਉਹਨੂੰ ਨਹੀਂ ਸੀ ਵਧਾ ਸਕਦੇ ਅਸੀਂ ਕਲਯੁਗੀ ਇਨਸਾਨ, ਪਰ ਆਪਣੇ ਵੱਲੋਂ ਅਸੀਂ ਪੂਰੀ ਤਨਦੇਹੀ ਨਾਲ ਯਤਨ ਕੀਤਾ ਇਹਨਾਂ ਦੀ ਸੇਵਾ ਨਿਭਾਉਣ। ਤੇ ਰਾਮੂ ਜੀ ਦਾ ਤੇ ਬਾਪੂ ਸੁਰਿੰਦਰ ਸਿੰਘ ਛਿੰਦਾ ਜੀ ਦਾ ਅੰਤਮ ਸੰਸਕਾਰ ਹੋਣ ਜਾ ਰਿਹਾ ਤੇ ਸੰਗਤ ਨੂੰ ਬੇਨਤੀ ਆ, ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਜੀ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਿਛੜੀਆਂ ਹੋਈਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰਾਂ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਤਨਾਮ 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 ਜੀ। ਜਪੋ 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 ਸਤਨਾਮ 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 ਜੀ।